ਮਾਇਨੇ ਤੇ ਹੋਣੀ ਹੈ ਜੀ। ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ, ਚਾਰ ਦਿਨ ਪਹਿਲਾਂ ਕੇਜਰੀਵਾਲ ਸਾਹਿਬ ਨੇ ਕੀ ਕਿਹਾ ਸੀਗਾ, ਟਿਕਟ ਲੈਣ ਵਾਸਤੇ ਮੇਰੀ ਚਮਚੀ ਮਾਰਨ ਨਾ ਆਇਓ, ਮੇਰੀ ਚਮਚੀ ਨਾ ਮਾਰਿਓ, ਮੈਂ ਟਿਕਟ ਉਹਨੂੰ ਦੇਣੀ ਹੈ ਜਿਹੜਾ ਬੰਦਾ ਵਰਕ ਕਰ ਰਿਹਾ ਵਾ, ਜਿਹੜਾ ਪਾਰਟੀ ਨੂੰ ਮਜ਼ਬੂਤ ਕਰ ਰਿਹਾ ਵਾ, ਆਪਣੇ ਹਲਕੇ 'ਚ ਕੰਮ ਕਰ ਰਿਹਾ ਵਾ, ਤੇ ਜਿਹਨਾਂ ਕੀਤਾ ਕੁਛ ਨਹੀਂ ਉਹਨੂੰ ਟਿਕਟ ਨਹੀਂ ਮਿਲੇਗੀ। ਜੇ ਮੁੱਖ ਮੰਤਰੀ ਦੀ ਗੱਲ ਸਕਦੇ ਹੋ ਤੇ ਅਗਲੀ ਵਾਰੀ ਹੋ ਸਕਦਾ ਭਗਵੰਤ ਮਾਨ ਮੁੱਖ ਮੰਤਰੀ ਨਾ ਹੋਵੇ, ਕੋਈ ਹੋਰ ਇਹ ਤੋਂ ਵਧੀਆ ਡਿਜ਼ਰਵ ਕਰਦਾ ਬੰਦਾ ਖੜਾ ਦੇ ਜੀ ਮੁੱਖ ਮੰਤਰੀ। ਅਸੀਂ ਮੁੱਖ ਮੰਤਰੀ ਦੀ ਹਾਜ਼ਰੀ ਦੇ ਵਿੱਚ ਇਹ ਗੱਲ ਕਹਿਣੀ ਅੱਲੇ ਜ਼ਖਮਾਂ ਤੇ ਜੂਨ ਛਿੜਕਣ ਵਾਲੀ ਗੱਲ ਸੀ। ਹੁਣ ਉਹਨੂੰ ਪਤਾ ਲੱਗਿਆ ਡਿੰਪੀ ਢਿੱਲੋਂ ਨੂੰ ਕਿ ਮੈਂ ਤੇ ਜੋ ਮਰਜ਼ੀ ਬੋਲਦਾ ਮੈਨੂੰ ਕਿਸੇ ਪੁੱਛਣਾ। ਡਿੰਪੀ ਢਿੱਲੋਂ ਨੂੰ ਸਵਾਲ ਇਹੀ ਕੀਤਾ ਗਿਆ ਸੀਗਾ ਵੀ ਕੇਜਰੀਵਾਲ ਹੋਰੀ ਜਿਹੜੇ ਆ ਉਹ ਪੰਜਾਬ ਦੇ ਹੈਲੀਕਾਪਟਰ ਕਿਉਂ ਵਰਤ ਰਹੇ ਨੇ? ਪੱਤਰਕਾਰ ਕਹਿੰਦਾ ਵੀ ਹੈਲੀਕਾਪਟਰ ਮੁੱਖ ਮੰਤਰੀ ਜਾਂ ਗ੍ਰਹਿ ਮੰਤਰੀ ਵਰਤ ਸਕਦਾ, ਪਰ ਨਹੀਂ, ਮੈਂ ਵੀ ਦੱਸ ਦਿਆਂ ਉਹਨੂੰ ਵੀ ਇੱਕ ਮੰਤਰੀ ਵਰਤ ਸਕਦਾ, ਗਵਰਨਰ ਵਰਤ ਸਕਦਾ ਵਾ, ਡੀਜੀਪੀ ਵਰਤ ਸਕਦਾ ਵਾ। ਉਹ ਕਹਿੰਦਾ ਕਿ ਮੈਨੂੰ ਇਹ ਦੱਸੋ, ਤੁਸੀਂ ਕਹਿੰਦੇ ਵੀ ਹੈਲੀਕਾਪਟਰ ਵਰਤਿਆ ਤੇ ਗੁਨਾਹ ਕੀ ਕਰ ਦਿੱਤਾ ਉਹਨਾਂ ਨੇ? ਵੋਟਾਂ ਕਿਹਨੂੰ ਪਾਈਆਂ ਸੀਗਾ? ਕੇਜਰੀਵਾਲ ਨੂੰ। ਉਦੋਂ ਭਗਵੰਤ ਮਾਨ ਤੇ ਨਥਿੰਗ ਸੀ ਨਾ, ਉਦੋਂ ਤੇ ਭਗਵੰਤ ਮਾਨ ਦੀ ਕੌਣ ਸੀ? Who is who is the Bhagwant Mann that time? ਕਹਿੰਦਾ ਜੇ ਵੋਟਾਂ ਪਾਈਆਂ ਸੀ ਤਾਂ ਕੇਜਰੀਵਾਲ ਦੇ ਮੂੰਹ ਨੂੰ ਪਈਆਂ ਸੀ, ਪਾਰਟੀ ਦੇ ਮੂੰਹ ਨੂੰ ਪਈਆਂ ਸੀ, ਦਿੱਲੀ ਵਾਲਿਆਂ ਦੇ ਮੂੰਹ ਨੂੰ ਪਈਆਂ ਸੀਗੀਆਂ। ਤੇ ਜੇ ਦਿੱਲੀ ਵਾਲਿਆਂ ਦੇ ਮੂੰਹ ਨੂੰ ਵੋਟਾਂ ਪਈਆਂ, ਸਰਕਾਰ ਬਣੀ, ਜੇ ਉਹਨਾਂ ਹੈਲੀਕਾਪਟਰ ਵਰਤ ਲਿਆ ਤੇ ਫਿਰ ਕਿਹੜੀ ਆਖਰ ਆ ਗਈ ਇੱਥੇ? ਕੁਛ ਵੀ ਗਲਤ ਨਹੀਂ ਕੀਤਾ। ਤੇ ਜਿਹੜੀ ਇਹ ਗੱਲ ਕਹਿਣੀ ਹੂਜ਼ ਦਾ ਭਗਵੰਤ ਮਾਨ, ਇਹਦਾ ਮਤਲਬ ਹੈ ਵੀ ਉੱਪਰੋਂ ਕੇਜਰੀਵਾਲ ਨੇ ਕੋਈ ਨਾ ਕੋਈ ਆਂਹਦੇ ਹੁੰਦੇ ਵੀ ਝੰਡੀ ਹਿਲਾਈ ਲੱਗਦੀ ਹੈ ਕਿ ਭਾਈ ਤੁਸੀਂ ਇਸ ਤਰੀਕੇ ਨਾਲ ਕੰਮ ਕਰਨਾ। ਜਿਹੜਾ ਉਹਨਾਂ ਨੇ ਗੱਲ ਕਹਿਤੀ ਆ ਵੀ ਭਗਵੰਤ ਮਾਨ ਅਗਲੀ ਵਾਰੀ ਸ਼ਾਇਦ ਮੁੱਖ ਮੰਤਰੀ ਨਾ ਹੋਵੇ, ਉਹ ਤਾਂ ਵੈਸੇ ਵੀ ਨਹੀਂ ਹੋਣਾ ਜੀ, ਸਰਕਾਰ ਤੇ ਬਣੀ ਨਹੀਂ, ਮੁੱਖ ਮੰਤਰੀ ਕਿੱਥੋਂ ਬਣਨਾ ਆਪਣਾ। ਲੇਕਿਨ ਤੁਸੀਂ ਇੱਕ ਚਿਹਰਾ ਦੇਣਾ ਹੁੰਦਾ, ਚਿਹਰਾ ਕਿਹੜਾ ਦਿੰਦੇ ਪਤਾ ਨਹੀਂ ਕੋਈ ਵੀ ਹੈਗੀ। ਇਸ ਕਰਕੇ ਉਹਨੇ ਕਿਹਾ ਜੀ ਵੋਟਾਂ ਪਈਆਂ ਕੇਜਰੀਵਾਲ ਦੇ ਮੂੰਹ ਨੂੰ, ਭਗਵੰਤ ਮਾਨ ਦੇ ਮੂੰਹ ਨੂੰ ਵੋਟਾਂ ਨਹੀਂ ਪਈਆਂ। ਇਹ ਉਹਦਾ ਕਹਿਣ ਤੋਂ ਭਾਵ ਇਹ ਸੀਗਾ। ਲੇਕਿਨ ਉਹਦੇ ਅਰਥ ਬੜੇ ਡੂੰਘੇ ਆ ਵੀ ਹੂਜ਼ ਦਾ ਭਗਵੰਤ ਮਾਨ।